ਜਦ ਬੇਟੀ ਪੈਦਾ ਹੁੰਦੀ ਆ, ਇੱਕ ਨਾਲ ਦੀ ਨਾਲ ਇੱਕ ਫਿਕਰ ਹੁੰਦਾ, ਇੱਕ ਸੰਸਾ ਹੁੰਦਾ, ਇੱਕ ਮਨ ਤੇ ਬੋਝ ਹੁੰਦਾ ਹੈ ਕਿ ਬੇਟੀ ਦੀ ਸਿਕਿਉਰਿਟੀ ਦਾ ਬੋਝ ਹੁੰਦਾ ਹੈ। ਬੇਟੀਆਂ ਨੂੰ ਸਕੂਲ ਜਾਣ ਤੋਂ, ਬੇਟੀਆਂ ਕਾਲਜ ਜਾਂਦੀਆਂ ਨੇ ਤਾਂ ਵੀ ਸਾਡਾ ਮਨ ਦਹਿਲਦਾ ਹੈ ਤੇ ਅਸੀਂ ਇਹਨਾਂ ਗੱਲਾਂ ਤੋਂ ਡਰਦੇ ਅਸੀਂ ਬਾਹਰ ਆਏ ਹਾਂ। ਮਤਲਬ ਇਹ ਗੱਲ ਜੇ ਕੋਈ ਫੋਰਨ ਦੇ ਵਿੱਚ ਬੈਠਾ ਗੱਲ ਕਰਦਾ ਹੈ ਕਿ ਉਹ ਸਾਡੇ ਜਿਹੜਾ ਲਾਅ ਐਂਡ ਆਰਡਰ, ਸਾਡੀ ਜਿਹੜੀ ਮੈਂ ਸਮਝਦਾ ਇਹ ਸਥਿਤੀ ਬਣੀ ਹੋਈ ਹੈ, ਤੇ ਉਹ ਉਹਨਾਂ ਤੋਂ ਉਹ ਲੋਕਾਂ ਦੇ ਅੰਦਰ ਵੀ ਇੱਕ ਦਹਿਲ ਹੈ, ਇੱਕ ਡਰ ਹੈ। ਦੁਬਈ ਜਾਂਦੇ ਆ, ਦੁਬਈ ਦੇ ਵਿੱਚ ਇੰਨੀ ਸਖਤ ਸਜ਼ਾ ਹੈ ਕਿ ਉਹਦੇ ਮੈਂ ਇੱਕ ਵਾਰੀ ਸਾਡੇ ਇੱਕ ਦੋਸਤ ਆ, ਉੱਥੇ ਏਅਰਪੋਰਟ ਤੇ ਪਰਸ ਗੁਆਚ ਗਿਆ। ਉਹਨੂੰ ਸਿਕਿਉਰਿਟੀ ਵਾਲਾ ਕਹਿੰਦਾ ਵੀ ਤੂੰ ਫਿਕਰ ਨਾ ਕਰ, ਤੇਰਾ ਪਰਸ 15 ਮਿੰਟ 'ਚ ਮਿਲ ਜਾਣਾ, ਤੇ ਮਿਲ ਗਿਆ। ਕਹਿਣ ਤੋਂ ਭਾਵ ਉਹਨੂੰ ਪਤਾ ਵੀ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਕਿ ਕੋਈ ਚੋਰੀ ਕਰੇ।
ਪਰ ਇਸ ਹਿਸਾਬ ਨਾਲ ਤਾਂ ਫਿਰ ਇਦਾਂ ਹੋਣਾ ਚਾਹੀਦਾ ਨਾ ਕਿ ਬੇਟੀ ਨੂੰ ਸਮਝਾਉਣ ਤੋਂ ਪਹਿਲਾਂ ਆਪਣੇ ਬੱਚੇ ਨੂੰ, ਮੁੰਡੇ ਨੂੰ ਸਮਝਾਇਆ ਜਾਏ ਕਿ ਤੂੰ ਜਿਸ ਤਰੀਕੇ ਨਾਲ, ਜਿਸ ਨਜ਼ਰ ਨਾਲ ਕਿਸੇ ਕੁੜੀ ਨੂੰ ਦੇਖ ਰਿਹਾ ਹੈ, ਤੇਰੀ ਨਜ਼ਰ ਸਾਫ਼ ਹੋਣੀ ਚਾਹੀਦੀ ਹੈ।
ਬਿਲਕੁਲ ਠੀਕ ਹੈ। ਸਾਡਾ ਇੱਕ ਦੋਸਤ ਹੁੰਦਾ ਸੀ ਬਹਾਦਰ ਸਿੰਘ ਮੁੱਲਾਂਪੁਰ ਤੋਂ, ਉਹ ਡਾਇਰੀ ਲਿਖਦਾ ਸੀ ਕਿ ਮੈਂ ਸਵੇਰ ਤੋਂ ਸ਼ਾਮ ਤੱਕ ਕੀਤਾ ਕੀ। ਜੇ ਕੋਈ ਮਾੜਾ ਕਰਮ ਹੋ ਜੇ, ਫਿਰ ਉਹ ਕੱਟਦਾ ਸੀ ਤੇ ਪਛਤਾਵਾ ਕਰਦਾ ਸੀ। ਜਿਹੜਾ ਬੰਦਾ ਇੱਥੋਂ ਤੱਕ ਸੋਚਦਾ ਹੈ ਕਿ ਮੈਂ ਕਿਹੜੇ ਕਰਮ ਕੀਤੇ ਨੇ ਅੱਜ, ਉਹ ਕਰਮ ਜੇ ਕਿਤੇ ਮੇਰੇ ਤੋਂ ਬੁਰਾ ਹੋ ਗਿਆ ਜਾਂ ਕਿਸੇ ਦਾ ਦਿਲ ਦੁਖਾਇਆ ਗਿਆ, ਤਾਂ ਉਹਨੇ ਦੂਜੇ ਦਿਨ ਸਵੇਰੇ ਉਹਨੂੰ ਕਾਲ ਕਰਕੇ ਮਾਫੀ ਮੰਗ ਲੈਣੀ ਵੀ ਯਾਰ, ਕੱਲ ਮੈਂ ਤੈਨੂੰ ਆਹ ਸ਼ਬਦ ਕਿਹਾ ਸੀ, ਤੇਰੇ ਮਨ ਨੂੰ ਕੋਈ ਠੇਸ ਤਾਂ ਨਹੀਂ ਪਹੁੰਚੀ? ਕਿਉਂਕਿ ਉਹ ਕਹਿੰਦਾ ਵੀ ਮੈਂ ਆਪਣੇ ਮਨ ਤੋਂ ਵੀ ਬੋਝ ਲਾਤਾ, ਮੈਂ ਉਹਦੇ ਮਨ ਤੇ ਵੀ ਜਿਹੜਾ ਬੋਝ ਸੀ ਮੈਂ ਉਹਨੂੰ ਵੀ ਲਾਇਆ। ਦੇਖੋ, ਕੰਗਣਾ ਰਣੌਤ ਬਿਲਕੁਲ ਇਤਿਹਾਸ ਤੋਂ ਵਾਕਿਫ ਨਹੀਂ ਹੈ। ਪਿਛਲੇ ਸਮੇਂ ਦੇ ਵਿੱਚ ਕਈ ਅਜਿਹੀਆਂ ਨਲਾਇਕੀਆਂ ਕੀਤੀਆਂ ਨੇ, ਅਜਿਹੇ ਸ਼ਬਦ ਵਰਤੇ ਨੇ ਜਿਹੜੇ ਕਿ ਸਾਡੇ ਸਮਾਜ ਦੇ ਅਨੁਕੂਲ ਨਹੀਂ ਹਨ। ਮੈਂ ਤਾਂ ਉਸ ਗੱਲ ਦੇ ਹੱਕ 'ਚ ਨਹੀਂ ਕਿ ਉਹ ਫਿਲਮ ਦੇਖਿਓ। ਇਹ ਜਿਹੀਆਂ ਫਿਲਮਾਂ ਜਿਹੜੀਆਂ ਸਮਾਜ ਨੂੰ ਵੰਡਣ, ਸਮਾਜ ਦੇ ਜਿਹੜਾ ਗੌਰਵਮਈ ਇਤਿਹਾਸ ਨੂੰ ਕਲੰਕਿਤ ਕਰਨ।
ਸਤਿ ਸ਼੍ਰੀ ਅਕਾਲ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਜਿਹੜੇ ਅੱਜ ਕੱਲ੍ਹ ਇਨਸੀਡੈਂਟਸ ਚੱਲ ਰਹੇ ਨੇ, ਉਹ ਕਾਫੀ ਜ਼ਿਆਦਾ ਦਿਲ ਦਹਿਲਾ ਦੇਣ ਵਾਲੇ ਨੇ। ਸੋ ਅੱਜ ਇਸ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ ਕਾਂਗਰਸ ਦੇ ਸੀਨੀਅਰ ਲੀਡਰ KK BAWA ਜੀ ਸਰ ਨਾਲ। ਪਹਿਲਾਂ ਤਾਂ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬਸ ਗੱਲ ਕਰਾਂਗੇ ਸਭ ਤੋਂ ਸ਼ੁਰੂਆਤ ਤੋਂ। ਜਦੋਂ ਇੱਕ ਕੁੜੀ ਦਾ ਜਨਮ ਹੁੰਦਾ ਹੈ, ਉਦੋਂ ਕਿਹਾ ਜਾਂਦਾ ਹੈ ਕਿ ਇਸ ਨੂੰ ਪੜ੍ਹਾਓ, ਇਸ ਨੂੰ ਲਿਖਾਓ, ਤਾਂ ਕਿ ਇਹਦਾ ਫਿਊਚਰ ਜਿਹੜਾ ਉਹ ਬ੍ਰਾਈਟ ਹੋ ਸਕੇ। ਪਰ ਅੱਜ ਜਿਹੜੀ ਕੰਡੀਸ਼ਨਸ ਚੱਲਦੀਆਂ ਪਈਆਂ, ਅਸੀਂ ਦੇਖ ਸਕਦੇ ਹਾਂ ਕਿ ਅੱਜ ਕੁੜੀ ਸੇਫ ਨਹੀਂ ਹੈ, ਕਿਤੇ ਵੀ ਜਾਵੇ ਜਾਂ ਆਪਣੇ ਕੰਮ ਤੇ ਜਾ ਰਹੀ ਹੈ, ਕਿਤੇ ਪੜ੍ਹਨ ਜਾ ਰਹੀ ਹੈ, ਤੇ ਕਾਫੀ ਹੀ ਜ਼ਿਆਦਾ ਪ੍ਰੋਬਲਮਸ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ ਹੈ। ਸਰ, ਤੁਹਾਡੇ ਹਿਸਾਬ ਨਾਲ ਆਪਣੇ ਦੇਸ਼ ਦੇ ਵਿੱਚ ਇਹ ਚੀਜ਼ਾਂ ਕਿਉਂ ਚੱਲਦੀਆਂ ਪਈਆਂ?
ਇਹ ਬੇਟਾ, ਇਹ 'ਚ ਕੋਈ ਸ਼ੱਕ ਨਹੀਂ, ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਅਗਰ ਗੌਰਮੈਂਟ ਸਖਤੀ ਕਰੇ, ਲਾਅ ਐਂਡ ਆਰਡਰ ਦਾ ਧਿਆਨ ਰੱਖੇ ਅਤੇ ਜਿਹੜੇ ਮੈਂ ਸਮਝਦਾ ਪੇਰੈਂਟਸ ਵੀ ਧਿਆਨ ਦੇਣ, ਜਿਹੜੀਆਂ ਸਾਡੀਆਂ ਸੰਸਥਾਵਾਂ, ਸਾਡਾ ਇੱਕ ਸਿਸਟਮ, ਸਮਾਜਿਕ ਸਿਸਟਮ ਜੇ ਕਹੀਏ, ਕਿਤੇ ਨਾ ਕਿਤੇ ਉਹ 'ਚ ਗਿਰਾਵਟ ਆਈ ਹੈ। ਅਸੀਂ ਜਿਹੜਾ ਰਿਸ਼ਤਿਆਂ ਦਾ ਸਤਿਕਾਰ ਭੁੱਲ ਗਏ ਹਾਂ, ਮਹਾਨ ਗੁਰੂਆਂ ਦੇ ਦਿੱਤੇ ਹੋਏ ਉਪਦੇਸ਼ ਨੂੰ ਭੁੱਲ ਗਏ ਹਾਂ, ਕਿਉਂਕਿ ਕੋਈ ਸਮਾਂ ਸੀ ਜਦ ਨੌਜਵਾਨ ਬੇਟੀਆਂ ਬੇਟੇ ਇਕੱਠੇ ਖੇਡਦੇ ਵੀ ਸੀ। ਪਿੰਡਾਂ ਦਾ ਕਲਚਰ ਇਸ ਤਰ੍ਹਾਂ ਦਾ ਸੀ ਤੇ ਸ਼ਹਿਰਾਂ ਦੇ ਵਿੱਚ ਮਤਲਬ ਇੱਕ ਦੂਸਰੇ ਨੂੰ ਇਲਾਕੇ ਦਾ, ਮੁਹੱਲੇ ਦਾ ਪੂਰਾ ਇੱਕ ਭੈਣ ਭਰਾ ਵਾਂਗੂ ਸਤਿਕਾਰ ਹੋਣਾ। ਪਰ ਜਿਹੜਾ ਅੱਜ ਅਸੀਂ ਦੇਖਦੇ ਹਾਂ, ਤੁਸੀਂ ਕਲਕੱਤੇ ਦੀ ਘਟਨਾ ਦੀ ਗੱਲ ਕੀਤੀ, ਜੋ ਇੱਥੇ ਉਹ ਪਹਿਲਵਾਨ ਬੇਟੀਆਂ ਦਾ ਕੇਸ ਸੀ ਜਾਂ ਹਰਿਆਣੇ ਦੇ ਕੇਸ ਦੀ ਗੱਲ, ਮੈਂ ਸਮਝਦਾ ਜੋ ਵੀ ਹੈ, ਇਹ ਜੋ ਹੋ ਰਿਹਾ ਬਹੁਤ ਹੀ ਘਿਨਾਉਣਾ, ਬਹੁਤ ਹੀ ਬੁਰਾ, ਬਹੁਤ ਹੀ ਮਾੜਾ। ਤੇ ਕਈ ਵਾਰ ਅਜਿਹੀਆਂ ਘਟਨਾਵਾਂ ਸਿਆਸੀ ਭੇਟ ਚੜ੍ਹ ਜਾਂਦੀਆਂ ਨੇ ਤੇ ਉਹਨੂੰ ਸਿਆਸੀ ਐਂਗਲ ਤੋਂ ਸੋਚਿਆ ਜਾਂਦਾ, ਨਾ ਕਿ ਉਸ ਬੇਟੀ ਦੇ ਨਾਲ ਜੋ ਹੋਇਆ ਉਸ ਨੂੰ ਸਮਝਣਾ ਜਾਂ ਉਹਦੇ ਪੇਰੈਂਟਸ ਦੇ ਦੁੱਖ ਦਰਦ ਨੂੰ ਸਮਝਣਾ ਤੇ ਜਾਂ ਇਸ ਸਮਾਜਿਕ ਇਹਦਾ ਕੀ ਅਸਰ ਹੁੰਦਾ, ਇਸ ਗੱਲ ਨੂੰ ਸਮਝਣ ਦੀ ਬਜਾਏ ਅਸੀਂ ਉਹਨਾਂ ਨੂੰ ਪੋਲੀਟੀਕਲ ਸਿਆਸੀ ਤੱਕੜੀ 'ਚ ਤੋਲ ਕੇ ਉਹਦੇ ਫੈਸਲੇ ਕਰਨ ਲੱਗ ਜਾਂਦੇ ਹਾਂ। ਤੇ ਇਹ ਮੈਂ ਸਮਝਦਾ ਉਦੋਂ ਵੀ ਵੱਡਾ ਇੱਕ ਹੋਰ ਦੁਖਾਂਤ ਹੈ ਕਿ ਸਾਡੀਆਂ ਸਰਕਾਰਾਂ ਤੇ ਜਿਹੜਾ ਇਸ ਤਰ੍ਹਾਂ ਦਾ ਕਿਸੇ ਨਾਲ ਸਜ਼ਾ ਦੇਣ ਸਮੇਂ ਇਸ ਤਰ੍ਹਾਂ ਦਾ ਸੋਚਣਾ ਬਹੁਤ ਮਾੜੀ ਗੱਲ ਹੈ, ਕਿਉਂਕਿ ਇਹ ਇੱਕ ਇਨਸਾਨੀਅਤ ਦੀਆਂ ਗੱਲਾਂ ਨੇ। ਜਦ ਕੋਈ ਇਨਸਾਨੀਅਤ ਤੋਂ ਗਿਰਾਵਟ ਆਉਂਦੀ ਹੈ ਤਾਂ ਉਹਦੇ ਲਈ ਸਮਾਜ ਨੂੰ, ਸਰਕਾਰ ਨੂੰ ਖੜ੍ਹੇ ਹੋਣਾ ਚਾਹੀਦਾ, ਇੱਕ ਪਾਸੇ ਖੜ੍ਹੇ ਹੋਣਾ ਚਾਹੀਦਾ, ਉੱਥੇ ਦੋ ਪਾਸੇ ਨਹੀਂ ਹੋਣੇ ਚਾਹੀਦੇ। ਜਿੱਥੇ ਮੈਂ ਸਮਝਦਾ ਕਿ ਉਹਨਾਂ ਬੇਟੀਆਂ ਦੇ ਨਾਲ ਇਸ ਤਰ੍ਹਾਂ ਦੀ ਦਰਿੰਦਗੀ ਹੁੰਦੀ ਹੋਵੇ ਤੇ ਉੱਥੇ ਸਮਾਜ ਇੱਕ ਪਾਸੜ ਹੋ ਕੇ ਅਜਿਹੇ ਲੋਕਾਂ ਨੂੰ ਅਜਿਹੀ ਸਜ਼ਾ ਦੇਵੇ, ਉਹਨਾਂ ਲੋਕਾਂ ਦਾ ਸਮਾਜਿਕ ਬਾਈਕਾਟ ਹੋਵੇ ਤਾਂ ਕਿ ਅੱਗੇ ਤੋਂ ਕੋਈ ਗਲਤੀ ਕਰਨ ਲੱਗਾ 100 ਵਾਰ ਸੋਚੇ।
ਸਰ, ਜਿੱਦਾਂ ਕਿ ਮੈਂ ਜਾਣਦੀ ਹਾਂ ਕਿ ਤੁਸੀਂ ਕੁੜੀਆਂ ਦੀ ਲੋਹੜੀ ਵੀ ਪਾਉਂਦੇ ਹੋ, ਬਟ ਗੱਲ ਜਦੋਂ ਆਉਂਦੀ ਹੈ ਇੱਦਾਂ ਦੇ ਸੀਨਸ ਦੀ, ਇੱਦਾਂ ਦੇ ਇੰਸੀਡੈਂਟਸ ਦੀ, ਤਾਂ ਦਿਲ ਇੱਕ ਆਪਣਾ ਵੀ ਇੱਕ, ਅਸੀਂ ਵੀ ਕਿਸੇ ਦੇ ਪਿਓ ਹਾਂ, ਅਸੀਂ ਵੀ ਕਿਸੇ ਦੇ ਭਰਾ ਹਾਂ, ਅਸੀਂ ਵੀ ਕਿਸੇ ਦੇ ਹਸਬੈਂਡ ਹਾਂ, ਬਟ ਸਰ ਗੱਲ ਆਉਂਦੀ ਹੈ ਕਿ ਜਦੋਂ ਇਹ ਸਭ ਚੀਜ਼ਾਂ ਚੱਲਦੀਆਂ ਨੇ ਉਦੋਂ ਸਰਕਾਰਾਂ ਦੇ ਵੱਲੋਂ ਸਖਤ ਕਦਮ ਕਿਉਂ ਨਹੀਂ ਚੁੱਕੇ ਜਾਂਦੇ?
ਮੈਂ ਬੇਟਾ ਫਿਰ ਇਹੀ ਗੱਲ ਜਿਹੜੀ ਮੈਂ ਤੁਹਾਨੂੰ ਕਿਹਾ ਵੀ ਸਰਕਾਰਾਂ ਜਾਂ ਜਿਹੜਾ ਸਾਡਾ ਸਿਸਟਮ ਹੈ, ਅਸੀਂ ਉਹਨੂੰ ਇਸ ਲਈ ਕਿ ਇਨਸਾਫ ਦੇਣਾ ਜਾਂ ਇਨਸਾਫ ਦੇਣਾ ਸਾਡਾ ਫਰਜ਼ ਹੈ, ਤੇ ਅਸੀਂ ਇਸ ਲਈ ਨਹੀਂ, ਇਸ ਤਰ੍ਹਾਂ ਨਹੀਂ ਸੋਚਦੇ। ਅਸੀਂ ਉਹਨੂੰ ਜਦ ਸਿਆਸੀ ਤੱਕੜੀ 'ਚ ਪਾ ਕੇ ਸੋਚਦੇ ਹਾਂ ਕਿ ਇਸ ਗੱਲ ਨਾਲ ਜੇ ਅਸੀਂ ਕਾਰਵਾਈ ਕਰਦੇ ਹਾਂ ਤਾਂ ਕੀ ਨੁਕਸਾਨ ਹੋਏਗਾ, ਕੀ ਫਾਇਦਾ ਹੋਏਗਾ, ਫਿਰ ਉਹ ਮੈਂ ਸਮਝਦਾ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਜੋ ਵੀ ਸ਼ਾਸਕ ਹੈ, ਜੋ ਵੀ ਚਾਹੇ ਉਹ ਕਿੱਡੇ ਵੱਡੇ ਦੇਸ਼ ਦੇ ਅਹੁਦੇ ਤੇ ਬੈਠਾ ਹੈ ਜਾਂ ਉਹ ਸਟੇਟ ਦਾ ਅਹੁਦੇਦਾਰ ਹੈ, ਕੁਝ ਵੀ ਹੈ, ਜਿਹੜਾ ਜਿਸ ਦੇ ਕੋਲ ਪਾਵਰ ਹੈ, ਜਿਸ ਦੇ ਕੋਲ ਤਾਕਤ ਹੈ, ਜਿਸ ਦੇ ਕੋਲ ਲਾਅ ਐਂਡ ਆਰਡਰ ਨੂੰ ਦੇਖਣਾ, ਤੇ ਉਹ ਲੋਕ ਅਗਰ ਕਿਤੇ ਨਾ ਕਿਤੇ ਜਿਹੜੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਉਹਨਾਂ ਦੇ ਲਈ ਉਹਨਾਂ ਦੇ ਅੰਦਰ ਇਨਸਾਨੀਅਤ ਹੋਣੀ ਚਾਹੀਦੀ ਹੈ, ਕਿਉਂਕਿ ਇਨਸਾਨ ਪਹਿਲਾਂ, ਬਾਕੀ ਸਾਰੀਆਂ ਗੱਲਾਂ ਬਾਅਦ ਚ ਨੇ, ਤੇ ਇਨਸਾਨੀਅਤ ਪਹਿਲਾਂ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ।
ਇਸ ਕਰਕੇ ਜਦ ਦਰਿੰਦਗੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਸਾਰਿਆਂ ਦਾ ਦਿਲ ਦਹਿਲਾਉਣ ਵਾਲੀਆਂ ਵਾਪਰਦੀਆਂ ਨੇ ਤੇ ਸਾਰਿਆਂ ਦੇ ਦਿਲ ਕੰਬਦੇ ਨੇ। ਤੇ ਮੈਂ ਤਾਂ ਕਈ ਵਾਰ, ਮੈਂ 3 ਦਿਨ ਪਹਿਲਾਂ, 4 ਦਿਨ ਮੈਂ ਅਮਰੀਕਾ ਤੋਂ ਆਇਆ ਤੇ ਮੈਂ ਇੱਕ ਘਰ ਬੈਠਾ ਸੀ, ਮੈਨੂੰ ਯਾਦ ਹੈ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਬੜੇ ਵਧੀਆ ਮਾਹੌਲ ਚੋਂ। ਉਹ ਮੈਨੂੰ ਕਹਿੰਦੇ, ਜੀ ਮਾਹੌਲ ਤਾਂ ਠੀਕ ਹੈ, ਸਾਡੀ ਤਾਂ 80 ਕਿੱਲੇ ਜ਼ਮੀਨ ਹੈ ਪਿੰਡ, ਸਾਡੇ ਲਈ ਤਾਂ ਉੱਥੇ ਮਾਹੌਲ ਵੀ ਵਧੀਆ ਸੀ, ਪਰ ਕੀ ਕਰੀਏ, ਉੱਥੇ ਦਾ ਜਿਹੜਾ ਲਾਅ ਐਂਡ ਆਰਡਰ the situation ਹੈ, ਉੱਥੇ ਦਾ ਜਿਹੜਾ ਬੇਟੀਆਂ ਨੂੰ ਸਕੂਲ ਜਾਣ ਤੋਂ, ਬੇਟੀਆਂ ਕਾਲਜ ਜਾਂਦੀਆਂ ਨੇ ਤਾਂ ਵੀ ਸਾਡਾ ਮਨ ਦਹਿਲਦਾ ਤੇ ਅਸੀਂ ਇਹਨਾਂ ਗੱਲਾਂ ਤੋਂ ਡਰਦੇ ਅਸੀਂ ਬਾਹਰ ਆਏ ਹਾਂ। ਮਤਲਬ ਇਹ ਗੱਲ ਜੇ ਕੋਈ ਫੋਰਨ ਦੇ ਵਿੱਚ ਬੈਠਾ ਗੱਲ ਕਰਦਾ ਹੈ ਕਿ ਉਹ ਸਾਡੇ ਜਿਹੜਾ ਲਾਅ ਐਂਡ ਆਰਡਰ, ਸਾਡੀ ਜਿਹੜੀ ਮੈਂ ਸਮਝਦਾ ਇਹ ਸਥਿਤੀ ਬਣੀ ਹੋਈ ਹੈ, ਤੇ ਉਹ ਉਹਨਾਂ ਤੋਂ ਉਹ ਲੋਕਾਂ ਦੇ ਅੰਦਰ ਵੀ ਇੱਕ ਦਹਿਲ ਹੈ, ਇੱਕ ਡਰ ਹੈ, ਤੇ ਮਾੜੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰਾ ਕੁਝ ਹੀ ਵੋਟਾਂ ਦੀ ਰਾਜਨੀਤੀ ਨਾਲ ਨਹੀਂ ਹੋਣਾ ਚਾਹੀਦਾ। ਮੈਂ ਕਈ ਵਾਰੀ ਦੇਖਦਾ ਕਈ ਲੋਕ ਫੈਸਲੇ ਲੈਂਦੇ ਨੇ, ਸਰਕਾਰੀ ਜਾਂ ਪੋਲੀਟੀਕਲ ਬੰਦੇ, ਉਹ ਸੋਚਦੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੇ ਤੁਸੀਂ ਕਿਸੇ ਮਾੜੇ ਲੋਕਾਂ ਦੀ ਮਦਦ ਕਰਦੇ ਹੋ ਤੇ ਚੰਗੇ ਲੋਕਾਂ ਦੀ ਗਿਣਤੀ ਅੱਜ ਵੀ ਜ਼ਿਆਦਾ ਹੈ। ਮੈਂ ਸਮਝਦਾ ਜੇ 95% ਚੰਗੇ ਲੋਕ ਨੇ, 5% ਕਿਤੇ ਨਾ ਕਿਤੇ ਮਾੜੇ ਲੋਕ ਨੇ, ਪਰ ਉਹ 5% ਸਾਰਿਆਂ ਨੂੰ ਦੂਸ਼ਿਤ ਕਰਦੇ ਨੇ। ਤੇ 5% ਨੂੰ ਅਗਰ 95% ਦੀ ਸੋਚ ਮੁਤਾਬਕ ਚੱਲਿਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਬਣਦਾ ਜੋ ਵੀ ਹੈ ਉਹਨਾਂ ਨੂੰ ਉਹ ਹਰਜਾਨਾ ਭੁਗਤਣਾ ਪਵੇ, ਤਾਂ ਮਾਹੌਲ ਵਧੀਆ ਹੋ ਸਕਦਾ ਹੈ। ਤੇ ਤੁਸੀਂ ਦੇਖੋ, ਦੁਬਈ ਜਾਂਦੇ ਆ, ਦੁਬਈ ਦੇ ਵਿੱਚ ਇੰਨੀ ਸਖਤ ਸਜ਼ਾ ਹੈ ਕਿ ਇੱਕ ਵਾਰੀ ਸਾਡੇ ਇੱਕ ਦੋਸਤ ਆ, ਉੱਥੇ ਏਅਰਪੋਰਟ ਤੇ ਪਰਸ ਗੁਆਚ ਗਿਆ। ਉਹਨੂੰ ਸਿਕਿਉਰਿਟੀ ਵਾਲਾ ਕਹਿੰਦਾ ਵੀ ਤੂੰ ਫਿਕਰ ਨਾ ਕਰ, ਤੇਰਾ ਪਰਸ 15 ਮਿੰਟ 'ਚ ਮਿਲ ਜਾਣਾ, ਤੇ ਮਿਲ ਗਿਆ। ਕਹਿਣ ਤੋਂ ਭਾਵ ਉਹਨੂੰ ਪਤਾ ਵੀ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਕਿ ਕੋਈ ਚੋਰੀ ਕਰੇ, ਹੋਰ ਬੁਰਾ ਕਰਮ ਤਾਂ ਕਰਨਾ ਕੀ ਹੈ। ਇਸ ਕਰਕੇ ਇਹ ਜਿਹੜੀ ਸਰਕਾਰ ਵੱਲੋਂ ਇੱਕ ਜਿਹੜਾ ਲੋਕਾਂ ਦੇ ਮਨਾਂ ਅੰਦਰ ਇੱਕ ਦਹਿਸ਼ਤ ਹੋਣੀ ਚਾਹੀਦੀ ਹੈ ਕਿ ਜੇ ਕੋਈ ਬੁਰਾ ਕਰਮ ਕੀਤਾ ਤਾਂ ਸਾਨੂੰ ਵੱਡੀ ਸਜ਼ਾ ਮਿਲੂਗੀ।
ਪਰ ਸਰ, ਗੱਲ ਕੀਤੀ ਜਾਵੇ ਤਾਂ ਕਈ ਸੁਸਾਇਟੀ ਦੇ ਲੋਕੀ ਨਾ ਇਹ ਵੀ ਕਹਿੰਦੇ ਨੇ ਕਿ ਸ਼ਾਇਦ ਕੁੜੀ ਦਾ ਐਜੂਕੇਸ਼ਨ ਉਹਨਾਂ ਦੀ ਪੂਰੀ ਨਹੀਂ ਸੀਗੀ ਜਾਂ ਐਕੈਡੈਮਿਕਲੀ ਉਹਨਾਂ ਲਈ ਇੰਨਾ ਉਹਨਾਂ ਦਾ ਮੈਂਟਲੀ ਉਹ ਸਟਰੋਂਗ ਨਹੀਂ ਸੀਗੇ, ਜਿਸ ਕਰਕੇ ਸਿਚੁਏਸ਼ਨ। ਤੁਹਾਡੇ ਹਿਸਾਬ ਨਾਲ ਜਦੋਂ ਇਹ ਸਭ ਚੀਜ਼ਾਂ ਹੁੰਦੀਆਂ ਨੇ, ਉਦੋਂ ਐਜੂਕੇਸ਼ਨ, ਉਦੋਂ ਐਕੈਡੈਮਿਕਸ, ਉਦੋਂ ਉਹਨਾਂ ਦਾ ਪਰਸਨੈਲਿਟੀ ਮੈਟਰ ਕਰਦੀ ਹੈ? ਡਰੈਸਿੰਗ ਸੈਂਸ ਤੱਕ ਉਹਨਾਂ ਦੇ ਕੌਮਾ ਲਗਾਇਆ ਜਾਂਦਾ ਕਿ ਤੁਹਾਡੀ ਡਰੈਸਿੰਗ ਸੈਂਸ ਕਰਕੇ ਤੁਹਾਡੇ ਨਾਲ ਇਹ ਸਭ ਚੀਜ਼ਾਂ ਹੋਈਆਂ। ਤੁਹਾਡੇ ਹਿਸਾਬ ਨਾਲ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ, ਉਹ ਮਤਲਬ ਕਿਸ ਤਰੀਕੇ ਨਾਲ ਰਹਿਣ ਫਿਰ?
ਦੇਖੋ, ਪਤਾ ਕੀ ਹੈ, ਜਿਹੜੀ ਇਹ ਬਾਕੀ ਗੱਲਾਂ ਦਾ ਕੋਈ ਮਤਲਬ ਨਹੀਂ। ਜਿਹੜੇ ਦਰਿੰਦੇ ਲੋਕ ਨੇ, ਉਹਨਾਂ ਨੂੰ ਬਾਕੀ ਗੱਲਾਂ ਦਾ ਹੀ ਕੋਈ ਮਤਲਬ ਨਹੀਂ, ਕੋਈ ਮਤਲਬ ਨਹੀਂ ਹੈ।
ਕੋਈ ਮਤਲਬ ਨਹੀਂ।
ਤੇ ਮੈਂ ਸਮਝਦਾ ਥੋੜ੍ਹਾ ਜਿਹਾ ਬੱਚਿਆਂ ਦੇ ਕਿਤੇ ਨਾ ਕਿਤੇ ਮੈਂ ਦੇਖਦਾ ਪਹਿਰਾਵਾ ਇਸ ਤਰ੍ਹਾਂ ਦਾ ਜਿਹੜਾ ਕਈ ਵਾਰੀ ਸਮਾਜਿਕ ਤੌਰ ਤੇ ਸਾਡੇ ਸੱਭਿਆਚਾਰ ਦੇ ਮੁਤਾਬਕ ਦੇ ਅਨੁਕੂਲ ਨਹੀਂ ਹੁੰਦਾ। ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਬੇਟਾ।
ਜੀ।
ਤੇ ਜਿਹੜਾ ਮੈਂ ਸਮਝਦਾ ਬੱਚਿਆਂ ਨੂੰ ਇਸ ਤਰ੍ਹਾਂ ਦਾ ਪਹਿਰਾਵਾ ਹੋਵੇ ਕਿ ਉਹ ਜਿਹੜਾ ਬੁਰਾ ਨਾ ਲੱਗੇ, ਸਮਾਜਿਕ ਤੌਰ ਤੇ ਬੁਰਾ ਨਾ ਲੱਗੇ, ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ।
ਬਿਲਕੁਲ ਜੀ।
ਬਾਕੀ ਇਹ 'ਚ ਕੋਈ ਸ਼ੱਕ ਨਹੀਂ, ਅਸੀਂ ਕਹੀਏ ਕਿ ਮੈਨੂੰ ਯਾਦ ਹੈ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਸੀ ਤੇ ਉਹ ਕਹਿੰਦੇ ਮੈਂ ਉਦਣ ਸ਼ਾਂਤੀ ਸਮਝੂਗਾ ਪੰਜਾਬ ਦੇ ਵਿੱਚ ਜਿੱਦਣ ਸਾਡੀ ਬੇਟੀ, ਸਾਡੀ ਨੂੰਹ ਰਾਣੀ ਅੰਮ੍ਰਿਤਸਰ ਤੋਂ ਰਾਜਪੁਰੇ ਗਹਿਣਿਆਂ ਦੀ ਲੱਦੀ ਹੋਈ ਤੇ ਉਹ ਜਦ ਸੇਫਟੀ ਨਾਲ ਜਾਏਗੀ, ਮੈਂ ਫਿਰ ਮੈਨੂੰ ਉਹਨਾਂ ਦੇ ਭਾਸ਼ਣ ਦੇ ਸ਼ਬਦ ਯਾਦ ਨੇ ਕਿ ਤਾਂ ਮੈਂ ਸ਼ਾਂਤੀ ਸਮਝੂਗਾ ਪੰਜਾਬ 'ਚ।
ਬਿਲਕੁਲ।
ਇਸ ਕਰਕੇ ਉਹ ਸ਼ਾਂਤੀ ਕਿ ਜਦ ਬੇਟੀਆਂ ਜਦੋਂ ਵੀ ਆਉਣ ਖੁਸ਼ੀ ਨਾਲ, ਮੈਂ ਕੈਨੇਡਾ ਦੇ ਵਿੱਚ ਮੈਂ ਦੇਖਦਾ ਤੇ ਜਦ ਕੈਨੇਡਾ ਅਮਰੀਕਾ ਦੇ ਵਿੱਚ ਉਹ ਲੋਕ ਰਾਤ ਨੂੰ 11 ਵਜੇ 10 ਵਜੇ ਸਰਵਿਸ ਤੇ ਜਾਂਦੀਆਂ ਬੇਟੀਆਂ, ਅਸੀਂ ਉੱਥੋਂ ਦੀਆਂ ਗੱਲਾਂ ਕਰਦੇ ਹਾਂ, ਰਾਤ ਨੂੰ 10 ਵਜੇ ਇੱਕ ਬੇਟੀ ਸਰਵਿਸ ਤੇ ਜਾਂਦੀ ਹੈ ਅਤੇ ਉਹ ਰਾਤ ਨੂੰ ਹੀ ਕਈ ਵਾਰੀ 3-3 ਵਜੇ ਵਾਪਸ ਆਉਂਦੀ ਹੈ।
ਹਾਂਜੀ। ਹਾਂਜੀ।
ਕਿਸੇ ਨੂੰ ਕੋਈ ਸਿਕਿਉਰਿਟੀ ਦਾ ਕੋਈ ਉਹ ਨਹੀਂ ਹੈ।
ਨਹੀਂ, ਬਿਲਕੁਲ।
ਤੇ ਫਿਰ ਸਾਡੇ ਨਾਲੋਂ ਤਾਂ ਕੈਨੇਡਾ ਅਮਰੀਕਾ ਕਿੰਨੇ ਚੰਗੇ ਨੇ।
ਹਾਂਜੀ।
ਉੱਥੇ ਦਾ ਅਸੀਂ ਨਿੰਦੀ ਜਾਈਏ ਜਾਂ ਗੱਲਾਂ ਕਰੀ ਚੱਲੀਏ ਤੇ ਕੁਛ ਕਰੀ ਚੱਲੀਏ।
ਬਿਲਕੁਲ।
ਤੇ ਉੱਥੇ ਮੈਂ ਖੁਦ ਦੇਖਿਆ ਤੇ ਕਿ ਜਿਹੜੀਆਂ ਲੇਡੀਜ਼ ਉੱਥੇ ਕੋਈ ਟਾਈਮਿੰਗ ਦੀ ਗੱਲ ਹੀ ਕੋਈ ਨਹੀਂ, 2-2 ਵਜੇ ਵੀ ਰਾਤ ਨੂੰ ਜਾ ਕੇ।
ਹਾਂਜੀ।
ਤੇ ਸਾਡੇ ਇੰਡੀਅਨ ਲੋਕਾਂ ਦੇ ਕਹਿ ਲਓ ਸੁਭਾਅ 'ਚ ਸ਼ਾਮਲ ਹੈ ਕਿ ਕੋਈ ਵੀ ਕੰਮ ਉਹ 9 ਵਜੇ ਸ਼ੁਰੂ ਕਰੀਦਾ ਹੈ, ਉਹ 5 ਵਜੇ ਬੰਦ ਕਰ ਦੇਈਦਾ ਹੈ, ਹੈਂ ਜੀ।
ਤਿੰਨੋਂ। ਬਿਲਕੁਲ।
ਜਾਂ ਜਿਹੜੇ ਸਾਡੇ ਵਰਗੇ ਵਿਹਲੇ ਜੇ ਲੋਕ ਹੈ ਉਹ 2-4 ਭੋਗਾਂ ਤੇ ਵਿਆਹਾਂ ਤੇ ਚਲੇ ਗਏ ਤਾਂ ਗੱਲ ਖਤਮ। ਮੇਰਾ ਮਤਲਬ ਸਾਡੇ ਅੰਦਰ ਜਿਹੜੀ ਇੱਕ ਨਲਾਇਕੀਆਂ ਭਰੀਆਂ ਹੋਈਆਂ ਇਹ ਕਹਿ ਲਓ, ਜਾਂ ਇੱਕ ਕਹਿੰਦੇ ਦਲਿੱਦਰ ਸ਼ਬਦ ਹੈ ਜਿਹੜਾ ਲੋਹੜੀ ਵੇਲੇ ਅਸੀਂ ਉਹ ਤਿਲ ਪਾ ਕੇ ਕਹਿੰਦੇ ਨਾ, ਈਸ਼ਰਾ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਦਲਿੱਦਰ ਕਹਿੰਦੇ ਆ ਤੁਹਾਡੀ ਜਿਹੜੀ ਸੁਸਤੀ, ਅਸੀਂ ਰਜਾਈ 'ਚ ਬੈਠੇ ਹਾਂ, ਕੰਬਲ ਲਈ ਬੈਠੇ ਹਾਂ, ਸਾਡਾ ਉੱਠਣ ਨੂੰ ਜੀ ਕਰਦਾ, ਚਾਹ ਕਹੀ ਜਾਂਦੇ ਲਿਆ ਬਈ ਚਾਹ ਲਿਆ, 2-2 4-4 ਕੱਪ ਚਾਹ ਦੇ ਪੀ ਲਏ, ਉੱਠਣ ਲਈ 11 ਵਜੇ ਤੇ ਉਹ ਦਲਿੱਦਰ ਹੈ। ਤੇ ਇਸ ਕਰਕੇ ਦਲਿੱਦਰ ਨੂੰ ਦੂਰ ਕਰਨ ਦੇ ਲਈ ਮੈਂ ਤਾਂ ਕਈ ਵਾਰੀ, ਮੈਂ ਤਾਂ ਹੁਣ ਵੀ ਮੈਂ ਉੱਥੇ ਗੁਰਮੀਤ ਸਿੰਘ ਗਿੱਲ ਸਾਡੇ ਮਿੱਤਰ ਨੇ, ਉਹ ਅਸੀਂ ਬੈਠੇ ਸੀ, ਮੈਂ ਕਿਹਾ ਬਈ ਚਾਹੀਦਾ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਤੇ ਪੱਕੇ ਤੌਰ ਤੇ ਨਾ ਲਿਆਈਏ ਤੇ 6 ਮਹੀਨੇ ਜ਼ਰੂਰ ਤੁਹਾਡੇ ਅੰਦਰ ਅਮਰੀਕਾ ਕੈਨੇਡਾ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਕਿਉਂਕਿ ਤੁਹਾਡੀ ਜਿਹੜੀ ਕੰਮ ਦੀ ਸੂਈ ਹੈ, ਉਹ ਘੜੀਆਂ ਦੇ ਹਿਸਾਬ ਨਾਲ ਨਹੀਂ, ਤੁਹਾਡੇ ਜਿਹੜਾ ਸੁਬਾਹ ਉੱਠਦੇ ਹੋ, ਕਿਸ ਤਰ੍ਹਾਂ ਤੁਸੀਂ ਮਸ਼ੀਨ ਦੀ ਤਰ੍ਹਾਂ ਚੱਲਦੇ ਹੋ, ਕਿਸ ਤਰ੍ਹਾਂ ਜਿਹੜਾ ਗੈਸ ਸਟੇਸ਼ਨ ਤੇ ਜਾਂਦਾ ਹੈ, ਸਟੋਰ ਤੇ ਜਾਂਦਾ ਹੈ, ਟਰੱਕਿੰਗ ਦਾ ਕੰਮ ਹੈ, ਤੇ ਉਹ ਲੋਕ ਕਿੰਨੀ ਮਿਹਨਤ ਨਾਲ ਕਰਦੇ ਹੋ।
ਹਾਂਜੀ।
ਬਲਕਿ ਮੈਂ ਤਾਂ ਇਹ ਵੀ ਗੱਲ ਕਹੂੰਗਾ ਸੱਚੀ ਕਿ ਜਿਹੜੇ ਟਰੱਕਿੰਗ ਦਾ ਜੇ ਹੈ ਨਾ ਵੀ 8 ਘੰਟੇ ਚਲਾਉਣਾ, ਸਾਡੇ ਵਾਲੇ 16-16 ਘੰਟੇ ਚਲਾਉਂਦੇ ਆ, 20-20 ਘੰਟੇ ਚਲਾਉਂਦੇ ਆ, ਜਿਹੜਾ ਕਿ ਗਲਤ ਹੈ ਇਹ ਵੀ ਨਾਲ ਹੈ। ਪਰ ਉਹ ਗਲਤ ਦੇ ਵੀ ਰਸਤੇ ਲੱਭ ਕੇ ਚਲਾਉਂਦੇ ਆ ਜਿਹੜਾ ਗਲਤ ਕਰਦੇ ਨੇ, ਕਿਉਂਕਿ ਕੰਮ ਦਾ ਇੰਨਾ, ਕਿਉਂਕਿ ਸਾਹਮਣੇ ਡਾਲਰ ਪਏ ਦਿਖਾਈ ਦਿੰਦੇ ਨੇ, ਉਹ ਭੁੱਲ ਜਾਂਦੇ ਨੇ ਕਿ ਸਾਡੀ ਸਿਹਤ ਹੈ ਜਾਂ ਸਾਡੀ ਕੋਈ ਜ਼ਿੰਮੇਵਾਰੀ ਹੈ, ਕੋਈ ਅਸੂਲ ਹੈ, ਕਾਨੂੰਨ ਹੈ। ਉਹਨਾਂ ਗੱਲਾਂ ਤੋਂ ਤਾਂ ਨਹੀਂ, ਮੈਂ ਤਾਂ ਉਹਨਾਂ ਨੂੰ ਇਸ ਗੱਲ ਤੋਂ ਰੋਕਦਾ, ਮੈਂ ਮਾੜਾ ਕਹਿਣਾ, ਪਰ ਉਹਨਾਂ ਦੇ ਅੰਦਰ ਜਿਹੜੀ ਕੰਮ ਕਰਨ ਦੀ ਜਿਹੜੀ ਚਾਹਨਾ, ਜਿਹੜੀ ਸੋਚ ਹੈ, ਉਹ ਗੱਲ ਵੱਡੀ ਹੈ। ਤੇ ਐਗਰੀਕਲਚਰ ਦਾ ਮੈਂ ਕੈਲੀਫੋਰਨੀਆ ਦੇ ਵਿੱਚ ਬਾਈ ਰੋਡ ਲੰਘਿਆ, ਕਾਫੀ ਸੈਂਕੜੇ ਕਿਲੋਮੀਟਰ ਮੈਂ ਦੇਖਿਆ, ਤੇ ਜਦੋਂ ਖੁਸ਼ੀ ਹੁੰਦੀ ਸੀ ਕਿ ਉੱਥੇ ਕਹਿੰਦੇ ਜੀ ਇਹ ਪਾਲ ਸਹੋਤਾ ਜੀ ਦਾ ਫਾਰਮ ਹੈ, ਫਲਾਨਾ ਦਾ ਫਾਰਮ ਹੈ, ਪੰਜਾਬੀਆਂ ਦੇ ਫਾਰਮ ਨੇ। ਤੇ ਉੱਥੇ ਚਾਹੇ ਸਾਡੇ ਆ ਨੂਰਪੁਰ ਵਾਲੇ ਸਰਦਾਰ ਨੇ, ਸੌਗੀ ਦੇ ਬਾਦਸ਼ਾਹ ਗਿਣੇ ਜਾਂਦੇ ਨੇ, ਚਾਹੇ ਦਰਸ਼ਨ ਸਿੰਘ ਧਾਲੀਵਾਲ ਨੇ, ਜਿਹੜੇ ਕਿ ਉੱਥੇ ਉਹਨਾਂ ਦੇ ਗੈਸ ਸਟੇਸ਼ਨ ਹੀ ਬਹੁਤ ਸੈਂਕੜੇ ਕੀ ਹਜ਼ਾਰਾਂ ਵਾਲੀ ਗੱਲ ਹੈ। ਤੇ ਵੱਡੀ ਗੱਲ ਉਹ ਸੋਸ਼ਲ ਨੇ। ਤੇ ਉੱਥੇ ਮੈਂ ਦੇਖਿਆ ਵਾਲੀਆ ਜੀ, JP Khaira ਜੀ, ਕਈ ਲੋਕਾਂ ਨੇ ਐਡਾ ਵੱਡਾ ਉੱਥੇ ਅੰਪਾਇਰ ਬਣਾਇਆ ਤੇ ਆਪਣੀ ਮਿਹਨਤ ਦੇ ਨਾਲ, ਤੇ ਉਹ ਸਾਡਾ ਵੀ ਸਿਰ ਉੱਚਾ ਕਰਦਾ ਉੱਥੇ ਗਿਆਂ ਦਾ, ਸਾਨੂੰ ਬੜਾ ਅੱਛਾ ਲੱਗਦਾ ਹੈ। ਸਾਡੇ ਗੁਰਮੀਤ ਗਿੱਲ ਹੋਣੀ ਦੋਸਤ, ਮੈਂ ਸਮਝਦਾ ਜਿੱਥੇ ਉਹ ਬਾਹਰ ਬੈਠੇ ਲੋਕ ਗੁਰੂਆਂ ਨੂੰ ਵੀ ਯਾਦ ਕਰਦੇ ਨੇ, ਸ਼ਹੀਦਾਂ ਨੂੰ ਵੀ ਯਾਦ ਕਰਦੇ ਨੇ, ਪੰਜਾਬ ਦੀਆਂ ਖੇਡਾਂ ਨੂੰ। ਤੁਸੀਂ ਕੋਈ ਸੱਭਿਆਚਾਰਕ ਮੇਲਾ ਨਹੀਂ ਹੋਊਗਾ ਜਿਹੜਾ ਉਹਨਾਂ ਤੋਂ ਬਿਨਾਂ ਹੋਵੇ, ਕੋਈ ਖੇਡ ਮੇਲਾ ਨਹੀਂ ਹੋਵੇਗਾ ਜਿਹੜਾ ਉਹਨਾਂ ਤੋਂ ਬਿਨਾਂ ਹੋਵੇ। ਇਸ ਕਰਕੇ ਉਹ ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਨੇ, ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦੇ ਨੇ, ਐਜੂਕੇਸ਼ਨ ਦੇ ਵਿੱਚ, ਸਿਹਤ ਦੇ ਵਿੱਚ ਵੀ ਦਖਲ ਦਿੰਦੇ ਨੇ, ਪਰ ਉਹਨਾਂ ਦੇ ਮਨਾਂ ਅੰਦਰ ਜੋ ਪੰਜਾਬ ਦੀ ਮਿੱਟੀ ਦਾ ਮੋਹ ਆ, ਬੜਾ ਖਾਸ ਹੈ ਤੇ ਜਿਹੜਾ ਹੋਣਾ ਚਾਹੀਦਾ ਹੈ। ਤੇ ਅੱਜ ਜਿੱਥੇ ਆਪਾਂ ਮੇਨ ਤੁਹਾਡਾ ਵਿਸ਼ਾ ਬੇਟੀ ਦੀ ਗੱਲ ਆਪਾਂ ਕਰਦੇ ਹਾਂ ਕਿ ਉੱਥੇ ਮੈਂ ਸਮਝਦਾ ਇਹ ਬੜਾ ਚਿੰਤਾ ਕਰਨ ਵਾਲੀ ਗੱਲ ਹੈ। ਤੇ ਇਹਦੇ ਲਈ ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ। ਸਰਕਾਰਾਂ ਕੋਈ ਵੀ ਹੋਣ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਜਿਹੜੀਆਂ ਸਰਕਾਰਾਂ ਜਦ ਉੱਥੇ ਕੋਈ ਘਿਨਾਉਣੀਆਂ ਘਟਨਾਵਾਂ ਵਾਪਰਦੀਆਂ ਨੇ, ਉੱਥੇ ਉਹ ਪੁਖਤਾ ਰੋਲ ਅਦਾ ਨਹੀਂ ਕਰਦੀਆਂ, ਤਾਂ ਉਹਨਾਂ ਲੋਕਾਂ ਨੂੰ ਸਜ਼ਾ ਮਿਲੇ, ਚਾਹੇ ਉਹ ਕੋਈ ਸਰਕਾਰ ਹੋਵੇ। ਕਿਉਂਕਿ ਜੇ ਅਸੀਂ ਸ਼ਾਂਤੀ ਬਣਾਵਾਂਗੇ, ਜੇ ਅਸੀਂ ਬੇਟੀਆਂ ਨੂੰ ਇੱਕ ਅੱਛਾ ਚੌਗਿਰਦਾ, ਇੱਕ ਅੱਛਾ ਮਾਹੌਲ ਦੇਵਾਂਗੇ, ਤਦ ਹੀ ਅਸੀਂ ਕਹਿ ਸਕਦੇ ਹਾਂ। ਅਸੀਂ ਕਹਿੰਦੇ ਜ਼ਰੂਰ ਹਾਂ, ਮੈਂ ਧੀਆਂ ਦੀ ਲੋਹੜੀ ਮਨਾਉਣਾ 28 ਸਾਲ ਤੋਂ, ਮੈਂ ਸਟੇਜਾਂ ਤੇ ਵੀ ਕਹਿੰਦਾ ਕਿ ਬੇਟੀ ਬੇਟੇ ਦੇ ਬਰਾਬਰ ਸਤਿਕਾਰ ਦਿਓ। ਪਰ ਜਦ ਇੱਕ ਦਿਨ ਮੇਰੇ ਨਾਲ ਜਿਹੜੀ ਗੱਲ ਤੁਸੀਂ ਬੇਟਾ ਕਹੀ, ਸਵਾਲ ਕੀਤਾ ਇੱਕ ਬਾਪ ਨੇ, ਕਹਿੰਦਾ ਤੁਸੀਂ ਠੀਕ ਕਹਿੰਦੇ ਹੋ, ਸਾਰਾ ਕੁਝ ਠੀਕ ਹੈ, ਪਰ ਜਦ ਬੇਟੀ ਪੈਦਾ ਹੁੰਦੀ ਆ, ਇੱਕ ਨਾਲ ਦੀ ਨਾਲ ਇੱਕ ਫਿਕਰ ਹੁੰਦਾ, ਇੱਕ ਸੰਸਾ ਹੁੰਦਾ, ਇੱਕ ਮਨ ਤੇ ਬੋਝ ਹੁੰਦਾ ਕਿ ਬੇਟੀ ਦੀ ਸਿਕਿਉਰਿਟੀ ਦਾ ਬੋਝ ਹੁੰਦਾ ਹੈ, ਤੇ ਬਾਕੀ ਗੱਲਾਂ ਦੇ ਨਾਲ ਨਾਲ ਇਸ ਕਰਕੇ ਉਹ ਵੀ ਇੱਕ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ, ਤੇ ਉਹਦੇ ਲਈ ਗਰੰਟੀ ਕੌਣ ਦੇਗਾ ਇਹ ਗੱਲਾਂ?
ਸਰ, ਇਸ ਹਿਸਾਬ ਨਾਲ ਤਾਂ ਫਿਰ ਇਦਾਂ ਹੋਣਾ ਚਾਹੀਦਾ ਨਾ ਕਿ ਬੇਟੀ ਨੂੰ ਸਮਝਾਉਣ ਤੋਂ ਪਹਿਲਾਂ ਆਪਣੇ ਬੱਚੇ ਨੂੰ, ਮੁੰਡੇ ਨੂੰ ਸਮਝਾਇਆ ਜਾਏ ਕਿ ਤੂੰ ਜਿਸ ਤਰੀਕੇ ਨਾਲ, ਜਿਸ ਨਜ਼ਰ ਨਾਲ ਕਿਸੇ ਕੁੜੀ ਨੂੰ ਦੇਖ ਰਿਹਾ ਹੈ, ਤੇਰੀ ਨਜ਼ਰ ਸਾਫ਼ ਹੋਣੀ ਚਾਹੀਦੀ ਹੈ।
ਬਿਲਕੁਲ ਠੀਕ ਹੈ। ਦੇਖੋ, ਗੱਲ ਇਹ ਹੈ, ਮੈਂ ਸੋਚਦਾ ਆ ਰਿਹਾ ਸੀ, ਆਪਾਂ ਘਰ ਨੂੰ ਵਧੀਆ ਬਣਾ ਲਾਂਗੇ ਤਾਂ ਮੁਹੱਲੇ ਨੂੰ ਬਣ ਜਾਏਗਾ, ਤੁਹਾਡਾ ਸ਼ਹਿਰ ਬਣ ਜਾਏਗਾ, ਤੁਹਾਡਾ ਸੂਬਾ ਬਣ ਜਾਏਗਾ, ਕਿਉਂਕਿ ਆਪਣੇ ਘਰ ਨੂੰ ਅਗਰ ਵਧੀਆ ਬਣਾ ਲਈਏ। ਘਰ ਕੀ ਹੈ? ਘਰ ਦਾ ਜਿਹੜਾ ਮਾਹੌਲ ਹੈ, ਘਰੇ ਜਿਹੜੀ ਦਰਜਾ ਬਦਰਜਾ ਸਤਿਕਾਰ ਹੈ, ਜਿਹੜਾ ਮਾਤਾ ਪਿਤਾ ਦਾ ਸਤਿਕਾਰ ਹੈ, ਜਿਹੜਾ ਬੇਟੀਆਂ ਦਾ, ਜਿਹੜਾ ਬੇਟਿਆਂ ਦਾ, ਜਿਹੜਾ ਮੈਂ ਸਮਝਦਾ ਉਹ ਜਿਹੜਾ ਦਰਜਾ ਬਦਰਜਾ ਸਤਿਕਾਰ ਹੈ, ਕਿਤੇ ਨਾ ਕਿਤੇ ਉਹਦੇ 'ਚ ਵੱਡੀਆਂ ਕਮੀਆਂ ਆਈਆਂ ਨੇ। ਮੈਨੂੰ ਯਾਦ ਹੈ, ਯਾਦ ਕੀ, ਇਸ ਤਰ੍ਹਾਂ ਸਾਡੇ ਨਾਲ ਬੀਤੀਆਂ ਨੇ, ਜੇ ਅਸੀਂ ਕੋਈ ਗੱਲ ਮਨਵਾਉਣੀ ਹੁੰਦੀ ਸੀ ਤਾਂ ਆਪਣੇ ਪਿਤਾ ਜੀ ਤੋਂ ਗੱਲ ਮਨਵਾਉਣ ਲਈ ਮਾਤਾ ਜੀ ਨੂੰ ਵਾਰ-ਵਾਰ ਕਹਿੰਦੇ ਸੀ ਕਿ ਮਾਤਾ ਜੀ ਵੀ ਸਾਡੀ ਇਹ ਮੰਗ, ਉਹ ਕਹਿੰਦੇ ਸੀ ਵੀ ਕੋਈ ਨਾ, ਤੇਰੇ ਪਿਤਾ ਦਾ ਜਦੋਂ ਮੂਡ ਚੰਗਾ ਹੋਇਆ ਮੈਂ ਫੇਰ ਤੇਰੀ ਗੱਲ ਕਰਾਂਗੀ। ਤੇ ਜੇ ਹੁਣ ਹੋਰ ਪੁੱਛੋ ਬੇਟਾ, ਅੱਜ ਦਾ ਮਾਹੌਲ ਇਹ ਹੈ ਕਿ ਅਸੀਂ ਵਾਈਫ ਦੇ ਰਾਹੀਂ ਬੇਟੇ ਨਾਲ ਗੱਲ ਕਰਦੇ ਹਾਂ। ਅੱਜ ਹਾਲਾਤ ਇੱਥੇ ਖੜੇ ਨੇ ਜਿਹੜੇ ਕਿ ਸਾਡੇ ਮਹਾਨ ਗੁਰੂਆਂ ਨੇ, ਜੋ ਵੀ ਧਰਮ ਨੇ, ਸਾਨੂੰ ਸਾਰੇ ਧਰਮ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਉਂਦੇ ਨੇ।
ਬਿਲਕੁਲ, ਮਾਹੌਲ
ਸਾਰੇ ਧਰਮ ਇੱਕੋ ਹੀ ਉਪਦੇਸ਼ ਹੈ। ਹਾਂਜੀ, ਤੇ ਪਰ ਅਸੀਂ ਕਿੱਥੇ ਖੜੇ ਹਾਂ, ਸਾਡੀ ਸੋਚ ਕਿੱਥੇ ਖੜੀ ਹੈ? ਗੱਲ ਤਾਂ ਇਹ ਹੈ, ਜਿਹੜੀ ਤੁਹਾਡੀ ਦਿਨਚਰਿਆ ਹੈ, ਤੁਹਾਡੀ ਦਿਨ ਦੀ ਸ਼ੁਰੂਆਤ ਹੈ, ਅਸੀਂ ਸਵੇਰ ਤੋਂ ਸ਼ਾਮ ਤੱਕ, ਸਾਡਾ ਇੱਕ ਦੋਸਤ ਹੁੰਦਾ ਸੀ ਬਹਾਦਰ ਸਿੰਘ ਮੁੱਲਾਂਪੁਰ ਤੋਂ, ਉਹ ਡਾਇਰੀ ਲਿਖਦਾ ਸੀ ਕਿ ਮੈਂ ਸਵੇਰ ਤੋਂ ਸ਼ਾਮ ਤੱਕ ਕੀਤਾ ਕੀ। ਜੇ ਕੋਈ ਮਾੜਾ ਕਰਮ ਹੋ ਜੇ, ਫਿਰ ਉਹ ਕੱਟਦਾ ਸੀ ਤੇ ਪਛਤਾਵਾ ਕਰਦਾ ਸੀ। ਜਦ ਤੁਸੀਂ ਉਹ ਜਦ ਕਿ ਪੜ੍ਹਿਆ ਹੀ ਪੰਜ ਚਾਰ ਜਮਾਤਾਂ ਸੀ। ਤੇ ਜਿਹੜਾ ਬੰਦਾ ਇੱਥੋਂ ਤੱਕ ਸੋਚਦਾ ਹੈ ਕਿ ਮੈਂ ਕਿਹੜੇ ਕਰਮ ਕੀਤੇ ਨੇ ਅੱਜ, ਉਹ ਕਰਮ ਜੇ ਕਿਤੇ ਮੇਰੇ ਤੋਂ ਬੁਰਾ ਹੋ ਗਿਆ ਜਾਂ ਕਿਸੇ ਦਾ ਦਿਲ ਦੁਖਾਇਆ ਗਿਆ, ਤਾਂ ਉਹਨੇ ਦੂਜੇ ਦਿਨ ਸਵੇਰੇ ਉਹਨੂੰ ਕਾਲ ਕਰਕੇ ਮਾਫੀ ਮੰਗ ਲੈਣੀ ਵੀ ਯਾਰ, ਕੱਲ ਮੈਂ ਤੈਨੂੰ ਆਹ ਸ਼ਬਦ ਕਿਹਾ ਸੀ, ਤੇਰੇ ਮਨ ਨੂੰ ਕੋਈ ਠੇਸ ਤਾਂ ਨਹੀਂ ਪਹੁੰਚੀ ਜੀ? ਉਹ ਕਿਉਂਕਿ ਉਹ ਕਹਿੰਦਾ ਵੀ ਮੈਂ ਆਪਣੇ ਮਨ ਤੋਂ ਵੀ ਬੋਝ ਲਾਤਾ, ਮੈਂ ਉਹਦੇ ਮਨ ਤੇ ਵੀ ਜਿਹੜਾ ਬੋਝ ਸੀ ਮੈਂ ਉਹਨੂੰ ਵੀ ਲਾਇਆ। ਤੇ ਜਿਹੜੇ ਇਹ ਸੋਚ ਦੇ ਬੰਦੇ ਨੇ, ਜਿਹੜੇ ਦਿਆਲੂ ਬੰਦੇ ਨੇ, ਜਿਵੇਂ ਕਹਿੰਦਾ ਦਇਆ ਧਰਮ ਕਾ ਮੂਲ ਹੈ, ਜਿਹਦੇ ਅੰਦਰ ਦਇਆ, ਜਿਹਦੇ ਅੰਦਰ ਉਸ ਪ੍ਰਮਾਤਮਾ ਦਾ, ਵਾਹਿਗੁਰੂ ਦਾ ਡਰ ਹੈ, ਤੇ ਉਹੀ ਧਾਰਮਿਕ ਹੈ। ਮੈਂ ਤਾਂ ਇੱਕ ਸਿੱਧੀ ਜਿਹੀ ਗੱਲ ਹੈ, ਜਿਵੇਂ ਹੈ ਨਾ ਬਈ ਸਾਰਿਆਂ ਧਰਮਾਂ ਨਾਲੋਂ ਸ੍ਰੇਸ਼ਟ ਧਰਮ ਉਹੀ ਆ ਜਿਹੜਾ ਕਿ ਅਸੀਂ ਇਨਸਾਨੀਅਤ ਦੀ ਸੇਵਾ ਕਰੀਏ, ਇਹ ਹੋਣੀ ਚਾਹੀਦੀ।
ਸਰ, ਇਸ ਦੇ ਨਾਲ ਹੀ ਇੱਕ ਮੇਰਾ ਸੈਕਿੰਡ ਲਾਸਟ ਕੁਐਸਚਨ ਤੁਹਾਡੇ ਤੋਂ ਕਿ ਜਿੱਦਾਂ ਕਿ ਹੁਣ ਲੁਧਿਆਣਾ ਦੇ ਵਿੱਚ ਕਾਫੀ ਵਾਰਦਾਤਾਂ ਹੁੰਦੀਆਂ ਪਈਆਂ ਨੇ, ਆਏ ਦਿਨ ਸਾਨੂੰ ਕੁਛ ਨਾ ਕੁਛ ਸੁਣਨ ਨੂੰ ਮਿਲਦਾ ਜਾਂ ਦੇਖਣ ਨੂੰ ਮਿਲਦਾ ਜੋ ਕਾਫੀ ਦਿਲ ਦਹਿਲਾ ਦੇਣ ਵਾਲਾ ਹੁੰਦਾ। ਹੁਣ ਰੀਸੈਂਟਲੀ ਇੱਕ ਸਿੰਧੀ ਬੇਕਰਸ ਦੇ ਵੀ ਗੋਲੀ ਮਾਰ ਦਿੱਤੀ, ਮਤਲਬ ਗੋਲੀ ਮਾਰ ਦਿੱਤੀ ਗਈ, ਉਹ ਵੀ ਦਿਨ ਦਿਹਾੜੇ ਦੇ ਟਾਈਮ ਤੇ। ਤੁਹਾਡੇ ਹਿਸਾਬ ਨਾਲ ਇਹ ਜਿਹੜੀਆਂ ਕੰਡੀਸ਼ਨਸ ਨੇ, ਇਹ ਜਿਹੜੀਆਂ ਵਰਸਟ ਹੁੰਦੀਆਂ ਜਾ ਰਹੀਆਂ ਡੇ ਬਾਏ ਡੇ, ਤੇ ਇਸ ਤੇ ਕੀ ਬਣਦਾ ਹੈ, ਮਤਲਬ ਕੀ ਮੰਗ ਹੁੰਦੀ ਜਾਂਦੀ ਹੈ?
ਗੱਲ ਇਹ ਹੈ ਬੇਟਾ, ਸਰਕਾਰ ਦਾ ਸੰਵਿਧਾਨ ਦੇ ਅੰਦਰ ਪਹਿਲਾ ਫਰਜ਼ ਲੋਕਾਂ ਦੇ ਜਾਨ ਅਤੇ ਮਾਲ ਦੀ ਰੱਖਿਆ ਕਰਨਾ ਹੈ। ਸੰਵਿਧਾਨ ਦੇਖੀਏ, ਪਹਿਲਾ ਫਰਜ਼। ਜਿਹੜੀ ਸਰਕਾਰ ਪਹਿਲਾ ਫਰਜ਼ ਨਹੀਂ ਪੂਰਾ ਕਰ ਰਹੀ, ਉਸ ਤੋਂ ਹੋਰ ਫਰਜ਼ਾਂ ਦੀ ਕੀ ਆਸ ਕਰਾਂਗੇ? ਬਾਕੀ ਫਰਜ਼ ਸਾਰੇ ਬਾਅਦ ਚ ਨੇ, ਪਹਿਲਾ ਫਰਜ਼ ਲੋਕਾਂ ਦੇ ਜਾਨ ਅਤੇ ਮਾਲ ਦੀ ਰੱਖਿਆ ਕਰਨਾ। ਅੱਜ ਨਾ ਜਾਨ ਸੁਰੱਖਿਅਤ ਹੈ, ਨਾ ਮਾਲ ਸੁਰੱਖਿਅਤ ਹੈ। ਤੇ ਲੋਕ ਚਿੰਤਾ ਦੇ ਵਿੱਚ ਨੇ। ਲੋਕ ਵਿਚਾਰੇ, ਕੋਈ ਵੀ ਜਾਂਦਾ, ਕੋਈ ਬਾਹਰ ਜਾਂਦਾ, ਸੇਫ ਨਹੀਂ ਹੈ। ਹਾਂਜੀ, ਤੇ ਜੇ ਕੋਈ ਪੈਸੇ ਕਮਾਉਂਦਾ ਹੈ, ਉਹ ਤੇ ਕੋਈ ਪ੍ਰਭੂ ਦੀ ਕਿਰਪਾ ਹੈ, ਉਹਨੇ ਪਿਛਲੇ ਜਨਮ 'ਚ ਕੋਈ ਅੱਛੇ ਕਰਮ ਕੀਤੇ ਹੈ, ਉਹਨੇ ਮਿਹਨਤ ਕੀਤੀ ਹੈ, ਤੇ ਉਹਨੇ ਤੁਹਾਡੇ ਚੋਰਾਂ ਲਈ ਥੋੜ੍ਹੋ ਕਮਾਉਂਦਾ ਕਿ ਕੋਈ ਵੀ ਆਵੇ, ਰਿਵਾਲਵਰ ਲਾ ਕੇ ਉਹ ਤੋਂ ਪੈਸੇ ਲੈ ਕੇ ਚਲਿਆ ਜਾਵੇ, ਤੇ ਉਹਨਾਂ ਲੋਕਾਂ ਲਈ ਥੋੜ੍ਹੋ ਕਮਾਏ ਨੇ। ਤੇ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ, ਇਹ ਲਾਅ ਐਂਡ ਆਰਡਰ ਦੀ ਕਮਜ਼ੋਰੀ ਹੈ, ਸਰਕਾਰ ਦੀ ਨਲਾਇਕੀ ਹੈ। ਹਾਂਜੀ, ਤੇ ਸਰਕਾਰ ਨੂੰ, ਕਿਉਂਕਿ ਅਸੀਂ ਦੇਖਦੇ ਰਹੇ ਹਾਂ, ਮੈਂ ਤਾਂ ਖੁਦ ਟੈਰਰਿਸਟ ਵਿਕਟਮ ਹਾਂ, ਮੇਰੇ ਦੋਨੋਂ ਲੱਤਾਂ 'ਚ ਗੋਲੀਆਂ ਲੱਗੀਆਂ ਅੱਤਵਾਦ ਵੇਲੇ ਦੀਆਂ, ਬੜੇ ਬੁਰੇ ਸਮੇਂ ਦੇਖੇ ਨੇ ਅਸੀਂ। ਜੇ ਸਾਡਾ ਥਾਣਾ ਦਾਖਾ ਪੈਂਦਾ ਸੀ, ਜੇ ਥਾਣੇਦਾਰ ਤਕੜਾ ਆ ਜਾਂਦਾ ਸੀ ਤਾਂ ਇਲਾਕੇ 'ਚ ਮਾੜੇ ਲੋਕ ਇਲਾਕਾ ਛੱਡ ਜਾਂਦੇ ਸੀ। ਤੇ ਜੇ ਥਾਣੇਦਾਰ ਨਰਮ ਹੋਣਾ ਤਾਂ ਉਹ ਫੇਰ ਵਾਪਸ ਆ ਜਾਂਦੇ ਸੀ। ਤੇ ਇਹ ਹਿਸਾਬ ਲਾ ਲੈਣ ਇੱਥੇ ਦੇ ਥਾਣੇਦਾਰ ਵੀ ਕਿਤੇ ਨਾ ਕਿਤੇ ਤੁਹਾਡੀਆਂ ਥਾਣੇਦਾਰੀਆਂ 'ਚ ਕਮੀਆਂ ਨੇ ਕਿ ਜਿਹੜੇ ਮਾੜੇ ਲੋਕ ਕਾਬਜ ਹੋ ਰਹੇ ਨੇ, ਮਾੜੇ ਲੋਕ ਹਾਵੀ ਹੋ ਰਹੇ ਨੇ।
ਬਿਲਕੁਲ। ਇਸ ਦੇ ਨਾਲ ਹੀ ਸਰ, ਮੇਰਾ ਆਖਰੀ ਸਵਾਲ ਤੁਹਾਡੇ ਤੋਂ ਕਿ ਕੰਗਨਾ ਰਣੌਤ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਜਿਹਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਕਾਫੀ ਹੀ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਤੁਹਾਡੇ ਹਿਸਾਬ ਨਾਲ ਇਹ ਫਿਲਮ ਦੇਖਣ ਜਾਣਾ ਚਾਹੀਦਾ ਲੋਕਾਂ ਨੂੰ?
ਦੇਖੋ, ਕੰਗਨਾ ਰਣੌਤ ਬਿਲਕੁਲ ਇਤਿਹਾਸ ਤੋਂ ਵਾਕਿਫ ਨਹੀਂ ਹੈ। ਉਹਨੇ ਪਿਛਲੇ ਸਮੇਂ ਦੇ ਵਿੱਚ ਕਈ ਅਜਿਹੀਆਂ ਨਲਾਇਕੀਆਂ ਕੀਤੀਆਂ ਨੇ, ਅਜਿਹੇ ਸ਼ਬਦ ਵਰਤੇ ਨੇ ਜਿਹੜੇ ਕਿ ਸਾਡੇ ਸਮਾਜ ਦੇ ਅਨੁਕੂਲ ਨਹੀਂ ਹਨ। ਸਿੱਖ ਧਰਮ ਦੀ ਸੇਵਾ ਮਹਾਨ ਹੈ, ਸਿੱਖ ਧਰਮ ਦਾ ਇਤਿਹਾਸ ਮਹਾਨ ਹੈ, ਤੇ ਕਿਸੇ ਤੇ ਇੱਕਦਮ ਨੁਕਤਾਚੀਨੀ ਕਰ ਦੇਣਾ ਜਾਂ ਕਿਸੇ ਨੂੰ ਬੁਰਾ ਜਾਂ ਕਿਸਾਨ ਅੰਦੋਲਨ ਨੂੰ ਬੁਰਾ ਕਹਿਣਾ, ਤੇ ਉਹਦੇ ਆਮ ਨੇ ਇਹ ਗੱਲਾਂ ਉਹਦੇ ਵਿੱਚ ਆਉਂਦੀਆਂ। ਤੇ ਇਹ ਗੱਲਾਂ ਮੈਂ ਸਮਝਦਾ ਸਾਡੇ ਅਮੀਰ ਵਿਰਸੇ ਨੂੰ ਕਲੰਕਿਤ ਕਰਨ ਵਾਲੀਆਂ ਨੇ, ਸਾਡੇ ਇਤਿਹਾਸ ਨੂੰ ਕਲੰਕਿਤ ਕਰਨ ਵਾਲੀਆਂ ਨੇ। ਮੈਂ ਤਾਂ ਉਸ ਗੱਲ ਦੇ ਹੱਕ 'ਚ ਨਹੀਂ ਕਿ ਉਹ ਫਿਲਮ ਦੇਖਿਓ। ਇਹ ਜਿਹੀਆਂ ਫਿਲਮਾਂ ਜਿਹੜੀਆਂ ਸਮਾਜ ਨੂੰ ਵੰਡਣ, ਸਮਾਜ ਦੇ ਜਿਹੜਾ ਗੌਰਵਮਈ ਇਤਿਹਾਸ ਨੂੰ ਕਲੰਕਿਤ ਕਰਨ, ਤੇ ਇਹ ਫਿਲਮਾਂ ਤੇ ਤਾਂ ਰੋਕ ਲੱਗਣੀ ਚਾਹੀਦੀ ਹੈ। ਮੈਂ ਤਾਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਇਸ ਤੇ ਤੁਰੰਤ ਰੋਕ ਲਾਉਣੀ ਚਾਹੀਦੀ ਹੈ, ਤਾਂ ਕਿ ਜਿਹੜੀ ਸਾਡੀ ਭਾਈਚਾਰਕ ਸਾਂਝ ਦੇ ਵਿੱਚ ਵੀ ਕਿਸੇ ਕਿਸਮ ਦਾ ਫਰਕ ਨਾ ਆਵੇ, ਸਾਡਾ ਜਿਹੜਾ ਪਿਆਰ ਆ ਬਣਿਆ ਰਹੇ। ਕਿਉਂਕਿ ਇੱਥੇ ਇਹ ਕੋਈ ਐਸਾ ਨਹੀਂ ਹੈ ਕਿ ਹਿੰਦੂ, ਮੁਸਲਮ, ਸਿੱਖ, ਈਸਾਈ, ਜਿਵੇਂ ਹੈ ਨਾ ਕਿ ਆਪਸ ਮੇਂ ਹੈ ਭਾਈ ਭਾਈ। ਤੁਸੀਂ ਦੇਖੋ, ਜਦ ਆਜ਼ਾਦੀ ਦੀ ਲੜਾਈ ਚੱਲਦੀ ਸੀ ਤਾਂ ਇੱਕ ਸ਼ਬਦ ਉਸ ਸਮੇਂ ਗਾਇਆ ਜਾਂਦਾ ਸੀ, ਸਾਡੇ ਵੀ ਫਰੀਡਮ ਫਾਈਟਰ ਰਹੇ ਨੇ, ਕਿ ਢਿੱਲੋਂ ਸਹਿਗਲ ਸ਼ਾਹ ਨਵਾਜ਼, ਲਾਲ ਕਿਲੇ ਸੇ ਆਈ ਆਵਾਜ਼। ਗੁਰਬਖਸ਼ ਸਿੰਘ ਢਿੱਲੋਂ, ਜਿੱਥੇ ਸਹਿਗਲ, ਜਿੱਥੇ ਸ਼ਾਹ ਨਵਾਜ਼ ਲਾਲ ਕਿਲੇ ਦੇ ਵਿੱਚ ਕੈਦ ਸੀ ਤੇ ਅੰਦਰੋਂ ਆਵਾਜ਼ਾਂ ਆਉਂਦੀਆਂ ਸੀ, ਲਾਲ ਕਿਲੇ ਸੇ ਆਜ਼ਾਦੀ ਦੀ ਆਵਾਜ਼ ਆਉਂਦੀ ਸੀ, ਤਾਂ ਤਿੰਨਾਂ ਦੀ ਸਾਂਝੀ ਆਉਂਦੀ ਸੀ। ਅੱਜ ਕਿਉਂ ਅਸੀਂ ਵਖਰੇਵੇਂ ਦੀਆਂ ਗੱਲਾਂ ਕਰਦੇ ਹਾਂ? ਕਿਉਂ ਫਰਕ ਦੀਆਂ ਗੱਲਾਂ ਕਰਦੇ ਹਾਂ? ਕਿਉਂ ਸਮਾਜ ਨੂੰ ਵੰਡਣ ਦੀਆਂ ਗੱਲਾਂ ਕਰਦੇ ਹਾਂ? ਸਾਰੀਆਂ ਗੱਲਾਂ ਨੂੰ ਵੋਟਾਂ ਦੀ ਤੱਕੜੀ 'ਚ ਨਾ ਤੋਲੋ। ਇਹ ਗੁਰੂਆਂ ਦੇ ਦਰਸਾਏ ਰਸਤੇ ਤੇ ਚੱਲ ਕੇ ਸਮਾਜ, ਸਾਡਾ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੀਏ। ਉਸ ਪਿਆਰ ਦੀਆਂ ਗਲਵੱਕੜੀਆਂ ਨੂੰ ਜਿੰਨਾ ਮਜ਼ਬੂਤ ਕਰਾਂਗੇ, ਓਨਾ ਹੀ ਰਸ ਆਏਗਾ, ਓਨਾ ਹੀ ਅੱਛਾ ਲੱਗੇਗਾ, ਓਨਾ ਹੀ ਅਸੀਂ ਦੇਸ਼ ਤਰੱਕੀ ਕਰੇਗਾ। ਇਹ ਲੋਕਾਂ ਨੂੰ ਵਹਿਮ ਹੈ ਕਿ ਇੱਕ ਦੀ ਗੱਲ ਕਰ ਲਓ, ਦੂਜੇ ਨੂੰ ਛੱਡ ਦਿਓ। ਇਹ ਲੋਕ, ਮੈਂ ਸਮਝਦਾ, ਮਾੜੀ ਸੋਚ ਹੈ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਜਿਹੜਾ ਸਾਡਾ ਸਮਾਜ ਹੈ, ਕਿਉਂਕਿ ਸਾਡਾ ਜਿਹੜਾ ਇਹ ਗੁਲਦਸਤਾ ਸਾਡੇ ਦੇਸ਼ ਦਾ, ਇਹ 'ਚ ਫੁੱਲ ਤਰ੍ਹਾਂ ਤਰ੍ਹਾਂ ਦੇ ਨੇ, ਪਰ ਮਹਿਕ ਸਭ ਚੋਂ ਇੱਕੋ ਜਿਹੀ ਆਉਂਦੀ ਹੈ। ਬਹੁਤ ਬਹੁਤ।
ਸਰ, ਤੁਸੀਂ ਜਿਸ ਤਰੀਕੇ ਨਾਲ ਇਸ ਚੀਜ਼ ਨੂੰ ਐਕਸਪਲੇਨ ਕੀਤਾ, ਇਸ ਦੇ ਨਾਲ ਹੀ ਤੁਸੀਂ ਆਪਣੇ ਵੀ ਐਕਸਪੀਰੀਐਂਸਸ ਸਾਡੇ ਨਾਲ ਸ਼ੇਅਰ ਕੀਤੇ, ਉਹ ਕਾਫੀ ਹੀ ਕਹਿੰਦੇ ਨੇ ਨਾ ਕਿ ਇੱਕ ਜਦੋਂ ਸਾਹਮਣੇ ਇੰਨੇ ਨੌਲੇਜੇਬਲ ਇਨਸਾਨ ਬੈਠਾ ਹੋਵੇ ਤਾਂ ਆਬਵੀਅਸ ਹੀ ਗੱਲ ਹੈ, ਜੋ ਇੱਕ ਕਨਕਲੂਜਨ ਨਿਕਲਦਾ ਉਹ ਬਹੁਤ ਹੀ ਬਿਊਟੀਫੁਲ ਹੁੰਦਾ ਹੈ। ਤਾਂ ਸਰ, ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ। ਇਸ ਦੇ ਨਾਲ ਹੀ ਸਰ, ਜਿਸ ਤਰੀਕੇ ਨਾਲ ਤੁਸੀਂ ਕੁੜੀਆਂ ਦੀ ਫੇਵਰ ਦੇ ਵਿੱਚ ਵੀ ਗੱਲ ਕੀਤੀ ਤੇ ਤੁਸੀਂ ਦੱਸਿਆ ਤੇ ਤੁਸੀਂ ਅਵੇਅਰ ਵੀ ਕੀਤਾ ਉਹ ਲੋਕਾਂ ਨੂੰ ਵੀ ਜਿਹੜੇ ਇਨਸਾਨੀਅਤ ਦੇ ਰਾਹ ਤੇ ਨਹੀਂ ਤੁਰਦੇ ਪਏ ਇਸ ਟਾਈਮ ਤੇ। ਸੋ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪਣਾ ਕੀਮਤੀ ਸਮੇਂ ਦੇ ਕੇ ਸਾਡੇ ਨਾਲ ਜੁੜੇ।
Thank you ਬੇਟਾ।
ਇੱਦਾਂ ਦੀ ਹੀ ਹੋਰ ਅਪਡੇਟਸ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ city home news ਤੇ।